ਹੂੰ ਗੱਲ ਤਾਂ ਅਸੀਂ ਟੋਕੇ ਦੀ ਕਰਦੇ ਸੀ, ਪਰ ਤੁਹਾਨੂੰ ਨਾ ਬੰਦਾ ਮਿਲਾਉਣ ਲੱਗਿਆ ਮੈਂ। ਅੱਜ ਛਾਨੀ ਘਰੇ ਆਇਆ ਵਾ ਸੀ। ਆ ਐਡਾ ਜਵਾਕ, ਕਾਬਲੇ ਉਦਾਹਰਨ ਜਵਾਕ ਆ, ਜਿਹਨੇ ਸਾਡੇ ਜਵਾਕ ਨੇ ਅੱਜ ਪੁੱਤ ਅੱਜ ਡਿਜ਼ਾਈਨ ਡਿਜ਼ਾਈਨ ਬਣਾਉਣ ਵਾਲਾ ਨਵੇਂ ਸੌਫਟਵੇਅਰ ਤੇ ਕਿੰਨੇ ਦਾ ਕੰਮ ਕਰਤਾ? ਸਹੀ ਕਿੰਨੇ ਦੇ?
ਮਮ ਅੱਜ ਮਾਮਾ ਜੀ ਅੱਠ ਸੌ ਤੋਂ ਹੀ ਕਰਤਾ ਮਾਮਾ ਜੀ ਸਵੇਰੇ ਸਵੇਰੇ।
ਸੁਬਾਹ ਸੁਬਾਹ ਕਿੰਨੇ ਦਾ ਕੰਮ ਕਰਤਾ ਤੂੰ? ਅੱਠ ਸੌ ਰੁਪਏ, ਅੱਠ ਸੌ ਦਾ ਕੰਮ ਕਰਤਾ।
ਹਾਂਜੀ ਹਾਂਜੀ।
ਅੱਠ ਸੌ ਰੁਪਈਆ ਜਵਾਕ ਨੇ ਡਿਜ਼ਾਈਨ ਬਣਾ ਕੇ ਸਵੇਰੋ ਸਵੇਰੇ। ਆ ਉਰੇ ਆ ਜਾ ਪੁੱਤ, ਇਹਦੇ ਵਾਲਾ ਲੈਪਟਾਪ ਚੱਕ ਕੇ ਲਿਆ। ਤੁਸੀਂ ਡਿਜ਼ਾਈਨ ਦੇਖੋ ਕਿੰਨੇ ਬਣਾਏ ਪਏ ਆ, ਡਿਜ਼ਾਈਨ ਦਿਖਾਉਣਾ ਤੁਹਾਨੂੰ, ਡਿਜ਼ਾਈਨ ਦਿਖਾਉਣਾ ਤੁਹਾਨੂੰ ਕਿੰਨੇ ਬਣੇ ਪਏ। ਤੇ ਸੌਫਟਵੇਅਰ
ਹਾਂ, ਸੌਫਟਵੇਅਰ ਮਾਮਾ ਜੀ ਵਧੀਆ।
ਵੇਚਤਾ,
ਹਾਂਜੀ ਮਾਮਾ ਜੀ।
ਜਿਹੜੀ ਸਭ ਤੋਂ ਵੱਡੀ ਗੱਲ ਆ ਸੀ, ਇੱਕ ਸੌਫਟਵੇਅਰ ਵੇਚ ਵੇਚਤਾ ਸੌਫਟਵੇਅਰ। ਇੱਕ ਛੰਨ ਮੈਨੂੰ ਐਂ ਦੱਸ ਯਾਰ, ਇੱਕ ਨਾ ਥੱਲੇ ਕਮੈਂਟ ਆਇਆ, ਸਿਰਫ ਇੱਕ ਹੀ ਕਮੈਂਟ ਆਇਆ ਸੀ, ਉਹ ਕਹਿੰਦਾ ਵੀ ਤੁਸੀਂ ਸੌਫਟਵੇਅਰ ਨਹੀਂ ਬਣਾਇਆ।
ਹਾਂਜੀ। ਹਾਂਜੀ।
ਉਹਨੂੰ ਐਂ ਲੱਗਦਾ ਵੀ ਇਹ ਐਡਾ ਜਵਾਕ ਸੌਫਟਵੇਅਰ ਨਹੀਂ ਬਣਾ ਸਕਦਾ।
ਹਾਂਜੀ।
ਉਹ ਕਹਿੰਦਾ, ਉਹਨੇ ਉਹਨੇ ਲਿਖਿਆ ਕਮੈਂਟ ਦੇ ਵਿੱਚ ਵੀ ਤੁਸੀਂ ਸੌਫਟਵੇਅਰ ਨਹੀਂ ਬਣਾਇਆ, ਸੌਫਟਵੇਅਰ ਤਾਂ ਮਸ਼ੀਨ ਵਾਲੇ ਦਿੰਦੇ ਆ, ਤੁਸੀਂ ਤਾਂ ਇਹਨੂੰ ਥੋੜਾ ਜਿਹਾ ਡਿਵੈਲਪ ਹੀ ਕੀਤਾ।
ਹਾਂਜੀ। ਹਾਂਜੀ।
ਪਹਿਲਾਂ ਤਾਂ ਇਹ ਦੱਸ ਵੀ ਮਸ਼ੀਨ ਵਾਲੇ ਕੋਈ ਸੌਫਟਵੇਅਰ ਦਿੰਦੇ ਆ?
ਮਾਮਾ ਜੀ ਦਿੰਦੇ ਆ, ਉਹ ਸੌਫਟਵੇਅਰ ਸਿਰਫ ਆਪਣੇ ਇਹ ਕੰਮ ਆਉਂਦਾ ਵੀ ਉਹ ਸੌਫਟਵੇਅਰ 'ਚ ਆਪਾਂ ਡਿਜ਼ਾਈਨ ਪੈਨ ਡਰਾਈਵ 'ਚ ਪਾ ਸਕਦੇ ਹਾਂ ਸਿਰਫ। ਨਾ ਉਹ 'ਚ ਡਿਜ਼ਾਈਨ ਕਾਪੀ ਪੇਸਟ ਹੁੰਦਾ ਸਿਰਫ, ਨਾ ਉਹ 'ਚ ਇੱਕ ਲਕੀਰ ਵੀ ਨਹੀਂ ਵੱਜਦੀ ਮਾਮਾ ਜੀ, ਮਤਲਬ ਜਮਾਂ ਲਾਈਨ ਵੀ ਨਹੀਂ ਖਿੱਚੀ ਜਾਂਦੀ ਕਢਾਈ ਦੀ।
ਹੂੰ ਹਾਂ ਬਈ, ਮਤਲਬ ਉਹ ਜੇ ਕੋਈ ਪੱਤਾ ਟੇਢਾ ਹੈ ਤਾਂ ਟੇਢਾ ਹੀ ਰਹੂਗਾ, ਸਿੱਧਾ ਵੀ ਨਹੀਂ ਕਰ ਸਕਦੇ।
ਹਾਂਜੀ।
ਹੈਂ
ਹਾਂਜੀ, ਵੀ ਮਾੜਾ ਮੋਟਾ ਸੈੱਟ ਕਰਨਾ ਉਹ ਕਰ ਸਕਦੇ ਹਾਂ, ਫਰੇਮ ਸੈੱਟ ਕਰ ਸਕਦੇ ਹਾਂ।
ਹਾਂ
ਵੀ ਉਹ ਤਾਂ ਤਾਂ ਹੁੰਦਾ ਮਾਮਾ ਜੀ ਵੀ ਜਿਵੇਂ ਕਈ ਵਾਰੀ ਆਪਣੇ ਲੈਪਟੋਪ ਤੋਂ ਡਿਜ਼ਾਈਨ ਨਹੀਂ ਪੈਂਦਾ ਮਸ਼ੀਨ 'ਚ, ਉਹ ਉਹਦੇ ਵਾਸਤੇ ਹੁੰਦਾ।
ਇੱਕ ਤੁਹਾਨੂੰ ਕਮਾਲ ਦੀ ਗੱਲ ਦੱਸਦਾ ਕਿ ਬਹੁਤ ਵੱਡਾ ਕਲਾਕਾਰ ਬੰਦਾ ਸਾਡੇ ਤੋਂ ਸੌਫਟਵੇਅਰ ਖਰੀਦ ਕੇ ਲੈ ਕੇ ਗਿਆ। ਅਸੀਂ ਜਿੰਨੇ ਪੈਸੇ ਉਹਦੇ ਤੋਂ ਲਏ, ਉਹ ਸਾਨੂੰ ਉਸ ਤੋਂ ਜ਼ਿਆਦਾ ਪੈਸੇ ਦੇ ਕੇ ਗਿਆ ਤੇ ਕਹਿ ਕੇ ਗਿਆ ਫੇਰ ਵੀ ਕਿ ਤੁਸੀਂ ਬਹੁਤ ਘੱਟ ਪੈਸੇ ਲੈ ਰਹੇ ਆ। ਐਵੇਂ ਹੀ ਕਹਿ ਕੇ ਗਿਆ ਨਾ ਆਪਾਂ ਨੂੰ।
ਹਾਂਜੀ ਹਾਂਜੀ।
ਅਸੀਂ ਜਿੰਨੇ ਮੰਗੇ, ਅਸੀਂ ਆਪਦੇ ਹਿਸਾਬ ਜੇ ਨਾ ਮੰਗੇ, ਨਵੇਂ ਬੰਦੇ ਸੀ, ਉਹਨੇ ਸਾਨੂੰ ਉਸ ਤੋਂ ਜ਼ਿਆਦਾ ਦਿੱਤੇ ਤੇ ਇਹ ਕਿਹਾ ਕਿ ਹਜੇ ਬਹੁਤ ਘੱਟ ਆ।
ਹਾਂਜੀ ਮਾਮਾ ਜੀ।
ਠੀਕ ਹੈ ਕਿ ਨਹੀਂ? ਉਹ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਦਾ ਮਹੀਨੇ ਵਾਲਾ ਪਾਉਂਦਾ ਸੀ ਪੈਕ, ਆਪਾਂ ਲਾਈਫ ਟਾਈਮ ਵਾਲਾ ਦਿੱਤਾ।
ਹਾਂਜੀ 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 ਹਾਂਜੀ। ਹਾਂਜੀ ਮਾਮਾ ਜੀ।
ਠੀਕ ਹੈ ਕਿ ਨਹੀਂ? ਕਿੰਨੇ ਚ ਦਿੱਤਾ ਇਹ ਅਸੀਂ ਨਹੀਂ ਕਹਿ ਸਕਦੇ, ਪਰ ਅਸੀਂ ਵੀ ਆਪਦੇ ਦਮੋਂ ਤਾਂ ਅਸੀਂ ਵੀ ਬਹੁਤ ਵੱਟੇ ਆ, ਪਰ ਅਸੀਂ ਇੱਕ ਇੱਕ ਸੇਲ ਕਰਤਾ। ਤੇ ਇੱਕ ਤਾਂ ਇਹ ਆਫਰ ਆ, ਸਭ ਤੋਂ ਵੱਡੀ ਗੱਲ ਕਿ ਆਪਾਂ ਪਹਿਲੇ ਦਸਾਂ ਨੂੰ ਦੇ ਦਈਏ ਆਫਰ, ਪਹਿਲੇ ਦਸਾਂ ਨੂੰ।
ਹਾਂਜੀ ਮਾਮਾ ਜੀ। ਹਾਂਜੀ।
ਸਾਡੇ ਕੋਲ ਤਿੰਨ ਬੁੱਕ ਆ, ਇੱਕ ਵੇਚਤਾ, ਦੋ ਬੁੱਕ ਆ ਹਜੇ।
ਹਾਂਜੀ।
ਪਹਿਲੇ ਦਸਾਂ ਲਈ ਆਫਰ ਆ, ਐਡਵਰਟਾਈਜ਼ਮੈਂਟ ਫ੍ਰੀ।
ਹਾਂਜੀ।
ਹੈਂ ਐਡਵਰਟਾਈਜ਼ਮੈਂਟ ਫ੍ਰੀ, ਟ੍ਰੇਨਿੰਗ ਟ੍ਰੇਨਿੰਗ ਵੀ ਕਰ ਦਈਏ ਪਹਿਲੇ ਦਸਾਂ ਨੂੰ।
ਹਾਂਜੀ। ਹਾਂਜੀ ਮਾਮਾ ਜੀ, ਕਰ ਦਿਓ।
ਹੈਂ ਪਹਿਲੇ ਦਸਾਂ ਬੰਦਿਆਂ ਨੂੰ ਟ੍ਰੇਨਿੰਗ ਤੇ ਆਪਣਾ ਐਡਵਰਟਾਈਜ਼ਮੈਂਟ, ਇਹ ਦੋਨੇ ਫ੍ਰੀ।
ਹਾਂਜੀ। ਠੀਕ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਟ੍ਰੇਨਿੰਗ ਸੌਫਟਵੇਅਰ ਬਣਾਉਣ ਦੀ ਟ੍ਰੇਨਿੰਗ ਨਹੀਂ, ਸੌਫਟਵੇਅਰ ਚਲਾਉਣ ਦੀ ਟ੍ਰੇਨਿੰਗ, ਚਲਾਉਣ ਦੀ ਟ੍ਰੇਨਿੰਗ।
ਹਾਂਜੀ, ਸਿੱਖ ਚਲਾਉਣ ਦੀ। ਹਾਂਜੀ ਹਾਂਜੀ।
ਕਈ ਵਾਰੀ ਬੰਦਾ ਕਹਿੰਦਾ ਯਾਰ ਅਸੀਂ ਖਰੀਦਿਆ, ਸਾਨੂੰ ਬਣਾਉਣ ਦੀ ਟ੍ਰੇਨਿੰਗ ਦਿਓ।
ਹਾਂ ਹਾਂਜੀ।
ਬਣਾਉਣ ਦੀ ਪਹਿਲਾਂ ਮੈਨੂੰ ਦੱਸ ਕਿਹੜੀਆਂ ਕਿਹੜੀਆਂ ਲੈਂਗੁਏਜ ਜਾਣਦਾ, ਸੌਫਟਵੇਅਰ ਬਣਦਾ ਕਿਹੜੀ ਲੈਂਗੁਏਜ 'ਚ ਆ?
ਮਾਮਾ ਜੀ, ਸੌਫਟਵੇਅਰ ਜਿਹੜਾ ਆਪਣੀ ਪੋਪੂਲਰ ਲੈਂਗੁਏਜ ਤਾਂ ਸੀ ਸ਼ਾਰਪ ਆ, ਜੇ ਮਤਲਬ ਵੀ ਉਹ 'ਚ ਸੌਫਟਵੇਅਰ ਥੋੜ੍ਹਾ ਔਖਾ ਬਣਦਾ ਗਾ।
ਹੂੰ
ਪਰ ਸੋਫਟਵੇਅਰ ਜਿਹੜੀ ਗੱਲ ਆ, ਉਹ 'ਚ ਸੋਫਟਵੇਅਰ ਮਤਲਬ ਜਿਹੜੇ ਕੰਪਿਊਟਰ ਦੇ ਸੋਫਟਵੇਅਰ ਆਪਣੇ ਉਹ 'ਚ ਵੀ ਬਣਦੇ ਆ।
ਹੂੰ।
ਮੈਂ ਉਹ 'ਚ ਬਣਾਇਆ ਸੀ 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 ਸ਼ਾਰਪ 'ਚ ਆਪਣਾ। ਹਾਂਜੀ।
ਸੀ ਸ਼ਾਰਪ ਭਾਸ਼ਾ ਇੱਕ ਆਮ ਬੱਚਾ ਜਿਹੜਾ ਤੈਨੂੰ ਦੇਖਦਾ ਹੋਊ, ਸਿੱਖਣ ਵਾਸਤੇ ਕਿੰਨਾ ਟਾਈਮ ਲੱਗਦਾ?
ਹਾਂਜੀ। ਹਾਂਜੀ। ਮਾਮਾ ਜੀ ਸਿੱਖਣ ਵਾਸਤੇ ਲੱਗ ਜਾਂਦੇ ਆ ਸਾਲ ਡੇਢ ਸਾਲ ਲੱਗ ਜਾਂਦਾ ਮਾਮਾ ਜੀ। ਭਾਸ਼ਾ ਟੋਟਲ।
ਮਤਲਬ ਤੂੰ ਹੁਣ ਉਮਰ ਆ ਤੇਰੀ ਗਿਆਰਾਂ ਸਾਲ,
ਹਾਂਜੀ ਮਾਮਾ, ਨਹੀਂ ਮਾਮਾ ਜੀ ਤੇਰਾਂ ਸਾਲ।
ਤੇਰਾਂ ਸਾਲ, ਮਤਲਬ ਤੂੰ ਇੱਕ ਸਾਲ ਲਾਇਆ ਇਹ ਸਿੱਖਣ ਨੂੰ ਕਿ ਤੂੰ ਥੋੜੇ ਟਾਈਮ 'ਚ ਸਿੱਖ ਗਿਆ?
ਹਾਂਜੀ। ਹਾਂਜੀ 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 ਮਾਮਾ ਜੀ। ਮੈਂ ਤਾਂ ਮਾਮਾ ਜੀ ਮਤਲਬ ਥੋੜ੍ਹੇ ਟਾਈਮ 'ਚ ਸਿੱਖ ਗਿਆ ਮੈਂ, ਮਤਲਬ ਵੀ ਟੋਟਲ ਫੁੱਲ ਤੋਂ ਫੁੱਲ ਐਂਡ ਤੋਂ ਜਿਵੇਂ ਆਪਾਂ ਕਰਦੇ ਹਾਂ।
ਹੂੰ
ਪਹਿਲਾਂ ਮੈਂ ਮਾਮਾ ਜੀ ਸੋਫਟਵੇਅਰ ਬਣਾਉਣ ਦੇ, ਜਿਵੇਂ ਇਹਦਾ ਆਪਾਂ ਪੂਰਾ ਫਰੇਮ, ਨੈੱਟ ਫਰੇਮ ਹੈ ਇਹ ਸਾਰਾ ਸੋਫਟਵੇਅਰ ਦਾ, ਇਹ ਸਾਰੀ ਚੀਜ਼ ਜਿੰਨੇ ਵੀ ਆਪਾਂ ਇਹ ਸਾਰੀ ਚੀਜ਼ ਇਹ ਵੀ ਆਪਣੇ ਡਿਜ਼ਾਇਨਿੰਗ 'ਚ ਆ ਜਾਂਦੀ, ਮਤਲਬ ਇਹ ਚੀਜ਼ ਆਪਾਂ ਨੂੰ ਅੱਡ ਬਣਾਉਣੀ ਪੈਂਦੀ ਆ।
ਹੂੰ ਹੂੰ
ਉਹ ਚੀਜ਼ ਮਾਮਾ ਜੀ ਮਤਲਬ ਵੀ ਮੈਂ ਥੋੜ੍ਹੇ ਟਾਈਮ 'ਚ ਸਿੱਖ ਗਿਆ ਸੀ, ਕਿਉਂਕਿ ਮੈਂ ਮਤਲਬ ਦਿਨ ਰਾਤ ਵਾਂਗੂ ਲੱਗਿਆ ਰਹਿੰਦਾ ਸੀਗਾ।
ਦਿਨ ਰਾਤ ਮਤਲਬ ਤੂੰ ਤੂੰ ਕੰਮ ਸਾਲ ਦਾ ਹੀ ਆ, ਕੋਈ ਬੰਦਾ ਦੁੱਗਣਾ ਕਰ ਲੇ, ਉਹ ਛੇ ਮਹੀਨੇ ਚ ਕਰ ਲੇ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ।
ਬਸ ਮਤਲਬ ਗੱਲ ਇਹ ਆ ਬਈ ਕੋਈ ਦਿਨ ਲਾ ਲੇ ਤਾਂ ਸਾਲ ਲੱਗੂਗਾ, ਕੋਈ ਦਿਨ ਰਾਤ ਲਾ ਲੇ ਤਾਂ ਛੇ ਮਹੀਨੇ ਲੱਗਣਗੇ, ਇਹੀ ਗੱਲ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਭਾਸ਼ਾ ਜਾਣਦਾ ਤੂੰ ਸੀ ਸ਼ਾਰਪ ਤੋਂ ਇਲਾਵਾ?
ਮੈਮ ਸੀ ਸ਼ਾਰਪ ਮਾਮਾ ਜੀ ਜਾਣਦਾ ਗਾ, ਪਾਈਥਨ ਮੇਰੀ ਅੱਧੀ ਹੋ ਗਈ ਕੰਪਲੀਟ, ਪਾਈਥਨ ਥੋੜ੍ਹੀ ਜਿਹੀ ਰਹਿੰਦੀ ਆ।
ਹੂੰ।
ਅਤੇ ਇੱਕ ਮਾਮਾ ਜੀ ਜਾਵਾ ਵੀ ਮੈਂ ਸਿੱਖੀ ਜਾਂਦਾ, ਜਾਵਾ ਵੀ ਮਤਲਬ ਕੰਪਲੀਟ ਹੋਣ ਵਾਲੀ ਹੋਈ ਆ।
ਮੈਂ ਮੈਨੂੰ ਐਂ ਦੱਸ, ਜਦੋਂ ਮੈਂ ਹਿੰਦੀ ਬੋਲਦਾ ਉਦੋਂ ਮੈਥੋਂ ਪੰਜਾਬੀ ਵਿੱਚ ਰਲਣ ਲੱਗ ਜਾਂਦੀ ਹੈ, ਹੈਂ ਰਲਦੀ ਹੈ ਨਾ?
ਹਾਂ ਹਾਂਜੀ। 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 ਹਾਂਜੀ।
ਜਦੋਂ ਤੂੰ ਜਾਵਾ ਲਿਖਦਾ ਤੇ ਇੱਥੋਂ ਵਿੱਚ ਪਾਈਥਨ ਨਹੀਂ ਰਲਦੀ?
ਹਾਂਜੀ। ਨਹੀਂ ਮਾਮਾ ਜੀ, ਐਂ ਨਹੀਂ ਰਲਦੀ, ਕਿਉਂਕਿ ਇਹ 'ਚ ਨਾ ਜਿਹੜੇ ਹੁੰਦੇ ਆ ਇਹਨਾਂ ਦੇ ਅੱਡ ਅੱਡ ਹੁੰਦੇ ਆ ਸਿੰਬਲ ਵਗੈਰਾ, ਮਤਲਬ ਆਪਾਂ ਉਸ ਹਿਸਾਬ ਨਾਲ ਸਿੱਖਣਾ ਹੁੰਦਾ ਵੀ ਆਪਣੇ ਅੱਡ ਅੱਡ ਉਹ ਚੀਜ਼ ਦਿਮਾਗ 'ਚ ਹੀ ਬਿਠਾਉਣੀ ਹੁੰਦੀ ਆ ਵੀ ਇਹ ਹੁਣ ਜਾਵਾ ਗਈ ਤਾਂ ਜਾਵਾ ਦੀਆਂ ਚੀਜ਼ਾਂ ਲਿਖੋ।
ਹੂੰ
ਨਹੀਂ ਫਿਰ ਊਂ ਵੀ ਮਾਮਾ ਜੀ ਜਿਹੜੇ ਆਪਾਂ ਵਿਜ਼ੂਅਲ ਸਟੂਡੀਓ 'ਤੇ ਕਰ ਰਹੇ ਹਾਂ, ਕਿਸੇ 'ਤੇ ਵੀ ਆਪਾਂ ਕੋਡਿੰਗ ਕਰ ਰਹੇ ਹਾਂ, ਉਹ ਚੀਜ਼ ਐਰਰ ਦੇ ਦਿੰਦੀ ਆ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ, ਫਿਰ ਆਪਾਂ ਦੇਖ ਲੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਆਪਾਂ ਕਿਸੇ ਹੋਰ ਭਾਸ਼ਾ ਦਾ ਕੋਡ ਲਿਖਤਾ।
ਹੂੰ ਹੋ ਹੋ ਜਾਂਦਾ ਹੁੰਦਾ, ਐਵੇਂ ਹੋ ਜਾਂਦਾ, ਹੋ ਜਾਂਦਾ, ਮਤਲਬ ਤਾਂ ਹੀ ਇਹਨੂੰ ਭਾਸ਼ਾ ਕਹਿੰਦੇ ਆ।
ਹਾਂਜੀ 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 ਹੋ ਜਾਂਦਾ ਮਾਮਾ ਜੀ, ਹੋ ਜਾਂਦਾ। ਹਾਂਜੀ ਹਾਂਜੀ।
ਇਹ ਇਹ ਭਾਸ਼ਾ ਪਤਾ ਕਿਸ ਤਰ੍ਹਾਂ ਦੀ ਭਾਸ਼ਾ ਹੁੰਦੀ ਹੈ? ਮੈਂ ਵੀ ਇਹਦੇ ਇਹਦੇ ਲੈਪਟਾਪ 'ਚ ਹੀ ਦੇਖੀ ਆ ਭਾਸ਼ਾ। ਜਿਵੇਂ ਨਾ ਪੁਰਾਣੇ ਸਮਿਆਂ 'ਚ ਨਾ ਰਾਜੇ ਇੱਕ ਸਿੰਬੋਲਿਕ ਭਾਸ਼ਾ ਲਿਖਦੇ ਹੁੰਦੇ ਸੀਗੇ, ਇਹ ਉਸ ਤਰ੍ਹਾਂ ਦੀ ਸਿੰਬੋਲਿਕ ਭਾਸ਼ਾ ਹੁੰਦੀ ਹੈ, ਹਨਾ?
ਹਾਂਜੀ ਹਾਂਜੀ। ਹਾਂਜੀ ਮਤਲਬ ਹਾਂਜੀ, ਸਿੰਬਲ ਲਾ ਕੇ ਮਾਮਾ ਜੀ ਉਹਦੇ ਵਿੱਚ ਉਹਦੇ ਕੰਮ ਦੱਸਣੇ, ਜਿਵੇਂ ਐਚ ਟੀ ਐਮ ਐਲ ਦੀ ਜਿਹੜੀ ਚੀਜ਼ ਬਣਦੀ ਆ ਵੀ ਐਚ ਟੀ ਐਮ ਐਲ ਮੈਨੂੰ ਬਹੁਤ ਆਉਂਦੀ ਆ, ਉਹ ਚੀਜ਼ 'ਚ ਜਿਹੜੀ ਆ ਆਪਾਂ ਐਚ ਟੀ ਐਮ ਐਲ 'ਚ ਕੋਈ ਵੀ ਚੀਜ਼ ਬਣਾਉਣੀ ਆ, ਉਹ 'ਚ ਐਚ ਟੀ ਐਮ ਐਲ 'ਚ ਆਪਾਂ ਉਹਦੀ ਜਿੰਨਾ ਵੀ ਬੋਡੀ ਹੈਡ ਉਹਦਾ ਸਾਰਾ ਉਹ ਲਿਖਣਾ ਗਾ।
ਸਿੰਬਲ ਹੀ ਹੁੰਦੇ ਆ। ਹੂੰ
ਮਤਲਬ ਵੀ ਜਿਵੇਂ ਆਪਣੇ ਪਿੰਜਰ ਹੁੰਦਾ ਗਾ ਆਪਣਾ, ਉਹ ਐਚ ਟੀ ਐਮ ਐਲ ਕੰਮ ਕਰਦਾ।
ਹੂੰ ਹੂੰ ਹੂੰ
ਉੱਤੇ ਜਿਹੜੀ ਸੀ ਐਸ ਐਸ ਆ ਉਹ ਡਿਜ਼ਾਈਨ, ਜਿਵੇਂ ਆਪਾਂ ਕਿਵੇਂ ਸੋਹਣੇ ਲੱਗਦੇ ਆ ਜਾਂ ਜਿਵੇਂ ਆਪਣਾ ਪ੍ਰੋਗਰਾਮ ਸੋਹਣਾ ਲੱਗੂਗਾ।
ਹੂੰ
ਜਿਵੇਂ ਇਹਦੇ ਥੱਲੇ ਜੋ ਵੀ ਪ੍ਰੋਗਰਾਮ ਰਨ ਕਰੂਗਾ ਉਹ ਜਾਵਾ ਕਰੂਗੀ।
ਹੂੰ
ਜਿਵੇਂ ਜੇ ਆਹ ਸੋਫਟਵੇਅਰ 'ਚ ਜਿਹੜੀ ਰਨਿੰਗ ਆ ਹੁਣ ਇਹ ਜਾਵਾ ਨੇ ਭਰੀ ਆ, ਜਿਹੜੀ ਆ ਹੁਣ ਇਹ ਇੰਨਾ ਸੋਹਣਾ ਲੱਗ ਰਿਹਾ ਜਿਵੇਂ ਜਿਵੇਂ ਵੀ ਇਹਦੀ ਆਹ।
ਹੂੰ ਇਹ ਤਾਂ ਦੀ ਦੇਖਾ।
ਹਾਂਜੀ, ਇਹ ਸੀ ਐਸ ਐਸ ਕਰਦੀ ਆ।
ਹੂੰ
ਅਤੇ ਜਿਹੜੀ ਮਾਮਾ ਜੀ ਇਹਦਾ ਮਤਲਬ ਪਿੰਜਰ ਆ ਜਿਹੜੀ ਨਾ ਇਹ ਖੜ੍ਹਾ ਗਾ, ਸਿਕਿਉਰਿਟੀ ਵਗੈਰਾ ਸਾਰਾ ਕੁਛ ਤੋਂ ਲੈ ਕੇ ਉਹ ਐਚ ਟੀ ਐਮ ਐਲ 'ਚ ਆ ਜਾਂਦਾ।
ਓਕੇ।
ਹਾਂਜੀ, ਵੀ ਆਏ ਹੁੰਦਾ ਵੀ ਜਿਵੇਂ ਆਪਣੇ
ਹੂੰ ਤੇ ਡਿਜ਼ਾਈਨ ਕਿੰਨੇ ਤੇਰੇ ਕੋਲ? ਡਿਜ਼ਾਈਨ ਕਿੰਨੇ ਆ? ਮੈਨੂੰ ਐਂ ਲੱਗਦਾ ਮੈਂ ਸੌਫਟਵੇਅਰ ਸਿੱਖ ਰਿਹਾ ਬੰਦੇ ਤੋਂ।
ਹਾਂਜੀ ਮਾਮਾ ਜੀ, ਡਿਜ਼ਾਈਨ ਮੈਂ ਦਿਖਾਉਣਾ ਗਾ।
ਇਹ ਦੱਸਦੇ ਹੋਏ ਮਨਜਿੰਦਰ ਇੱਥੇ ਦੱਸ ਜਾਣਗੇ। ਮੈਂ ਤਾਂ ਉਹਨਾਂ ਦੇ ਅੰਦਰ ਚੱਲ ਗਈ, ਅੰਦਰ ਚੱਲ ਗਏ।
ਦਿਸਣ। ਹਾਂਜੀ ਮਾਮਾ ਜੀ, ਅੰਦਰ।
ਆ ਜਾ ਉੱਠ, ਅੰਦਰ ਚੱਲ, ਆਈਂ ਚੱਲ, ਕੱਟ ਲਾ ਓਏ ਪਹਿਲਾਂ।
ਹਾਂਜੀ।
ਆ ਇੱਥੇ ਇੱਥੇ ਹੀ ਆ ਜਾ, ਇੱਥੇ ਆ ਜਾ, ਇੱਥੇ ਧਰ ਲੈ।
ਹਾਂਜੀ।
ਆ ਜਾ, ਆ ਜਾ ਮਨਜਿੰਦਰ। ਡਿਜ਼ਾਈਨ ਦੇਖੋ ਹੁਣ, ਕੱਲੇ ਡਿਜ਼ਾਈਨ ਹੀ ਦਿਖਾ ਦੀ ਹੈਂ।
ਹਾਂਜੀ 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 ਮਾਮਾ ਜੀ, ਅੱਡ ਅੱਡ ਫੋਲਡਰ 'ਚ ਅੱਡ ਅੱਡ ਟਾਈਪ ਦੇ ਡਿਜ਼ਾਈਨ ਸੇਵ ਕਰੇ ਹੋਏ ਆ।
ਹੂੰ
ਪਹਿਲਾਂ ਤਾਂ ਮੈਂ ਆਹ ਡਾਕੂਮੈਂਟ 'ਚ ਕਰੇ ਹੋਏ ਆ ਜਿੰਨੇ ਵੀ ਆ ਮੇਰੇ ਡਿਜ਼ਾਈਨ। ਇੱਥੇ ਮੈਂ ਫੋਲਡਰ ਬਣਾਇਆ ਸੀਗਾ ਆਹ ਵਾਲਾ, ਇਹ 'ਚ ਥੋੜ੍ਹਾ ਨਾ।
ਮਤਲਬ ਡਿਜ਼ਾਈਨ ਆਰਡਰ ਵੀ ਕਰ ਸਕਦੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਡਿਜ਼ਾਈਨ, ਹੁਣ ਡਿਜ਼ਾਈਨ ਦਾ ਕੰਮ ਕਰਦਾ, ਡਿਜ਼ਾਈਨਿੰਗ ਦਾ ਕੰਮ ਕਰਦਾ ਕਰਕੇ ਸਵੇਰੋ ਸਵੇਰੀ ਇਹਨੇ ਸੱਤ ਅੱਠ ਸੌ ਦਾ ਕੰਮ ਕਰ ਲਿਆ ਜਵਾਕ ਨੇ, ਨਾਲੇ ਪੜ੍ਹਦਾ।
ਹਾਂ
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸੌਫਟਵੇਅਰ 'ਤੇ ਹੀ ਧਿਆਨ ਦੇਵਾਂਗੇ, ਵੇਚਿਆ ਕਰਾਂਗੇ, ਹੈ ਨਾ।
ਹਾਂਜੀ ਹਾਂਜੀ
ਪਰ ਜਿੰਨਾ ਚਿਰ ਹੁਣ ਆਪਣੇ ਜ਼ਿਆਦਾ ਸੌਫਟਵੇਅਰ ਨਹੀਂ ਵਿਕਦੇ, ਉਹਨਾਂ ਚਿਰ ਆਪਾਂ ਡਿਜ਼ਾਈਨ 'ਤੇ ਧਿਆਨ ਦਿੰਦੇ ਹਾਂ।
ਹਾਂਜੀ ਹਾਂਜੀ
ਫਿਰ ਆਪਾਂ ਜਿਹੜਾ ਡਿਜ਼ਾਈਨਾਂ ਵਾਲਾ ਕੰਮ ਆ, ਇਹ ਮਾਰਕੀਟ ਆਪਾਂ ਦੇ ਦਿਆਂਗੇ ਆਪਣੇ ਗਾਹਕਾਂ ਨੂੰ, ਸੌਫਟਵੇਅਰ ਵਾਲਿਆਂ ਨੂੰ, ਹੈ ਨਾ।
ਹਾਂਜੀ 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 ਮਾਮਾ ਜੀ, ਮਤਲਬ ਜਿਹੜੇ ਵੀ ਆਪਣੇ ਸੋਫਟਵੇਅਰ ਖਰੀਦਣਗੇ ਉਹਨਾਂ ਨੂੰ ਆਪਾਂ ਕਲਾਇੰਟ ਵੀ ਪ੍ਰੋਵਾਈਡ ਕਰਾਂਗੇ।
ਹਾਂ, ਆਪਾਂ ਡਿਜ਼ਾਈਨ, ਹਾਂ, ਉਹ ਉਹਨਾਂ ਉਹਨਾਂ ਨੂੰ ਫਿਰ ਆਪਾਂ ਉਹਨਾਂ ਨੂੰ ਵੀ ਉਹਨਾਂ ਦਾ ਵੀ ਪੈਸਾ ਵਸੂਲ ਕਰਕੇ ਦੇਣਾ ਆਪਾਂ।
ਹਾਂਜੀ ਹਾਂਜੀ ਹਾਂਜੀ
ਤਾਂ ਉਹਨਾਂ ਨੂੰ ਜਿਹੜਾ ਆਹ ਡੇਲੀ ਵਾਲਾ ਕੰਮ ਆ, ਉਹ ਆਪਾਂ ਉਹਨਾਂ 'ਤੇ ਕਨਵਰਟ ਕਰ ਦਿਆ ਕਰਾਂਗੇ, ਹੈ ਨਾ।
ਹਾਂਜੀ ਹਾਂਜੀ
ਸੌਫਟਵੇਅਰ ਜਿਹੜੇ ਆਪਣੇ ਤੋਂ ਖਰੀਦਣਗੇ।
ਹਾਂਜੀ।
ਸੌਫਟਵੇਅਰ ਮਤਲਬ ਜਮਾਂ ਯਾਰ ਤੁਸੀਂ ਸਰਪ੍ਰਾਈਜ਼ ਰੇਟ ਹੀ ਰੱਖਿਆ। ਤੇ ਸਭ ਤੋਂ ਵਧੀਆ ਗੱਲ ਆ ਕਿ ਐਡਾ ਵੱਡਾ ਚੈਨਲ ਆ, ਉਹ 'ਤੇ ਐਡਵਰਟਾਈਜ਼ਮੈਂਟ ਆ ਜਿਹੜੀ ਉਹ ਫ੍ਰੀ ਤੁਹਾਨੂੰ ਆਫਰ ਕਰਤੀ ਹੈ ਪਹਿਲੇ ਦਸ ਗਾਹਕਾਂ ਵਾਸਤੇ, ਠੀਕ ਆ ਕਿ ਨਹੀਂ? ਕਿਉਂਕਿ ਅਸੀਂ ਫਿਲਹਾਲ ਫਿਲਹਾਲ ਅਸੀਂ ਆ ਆ ਜਾ ਪੁੱਤ, ਇੱਧਰ ਦੀ ਆ ਜਾ,
ਕੁਛ ਕੁ ਡਿਜ਼ਾਈਨ ਮਾਮਾ ਜੀ ਆਹ ਸੀ ਮੇਰੇ, ਇਹ ਤਾਂ ਥੋੜ੍ਹੇ ਹੀ ਆ। ਹਾਂਜੀ, ਮਤਲਬ ਵੀ ਕੁਛ ਕੁ ਡਿਜ਼ਾਈਨ ਤਾਂ ਮਾਮਾ ਜੀ ਆਹੀ ਆ ਮੇਰੇ।
ਮਾੜਾ ਖੋਲ ਇੱਕ ਡਿਜ਼ਾਈਨ ਇੱਥੋਂ ਤਾਂ ਤੇਰਾ ਕੁਛ।
ਹਾਂਜੀ, ਵੱਡਾ ਕਰਦਾ ਮਾਮਾ ਜੀ, ਮਤਲਬ ਖੁੱਲ੍ਹਣ 'ਚ ਤਾਂ, ਕਿਉਂਕਿ ਨਾ ਸੋਫਟਵੇਅਰ ਫੋਨ 'ਤੇ ਤਾਂ ਛੇਤੀ ਖੁੱਲ੍ਹ ਜਾਂਦੇ ਆਪਣੇ, ਇਹ 'ਤੇ ਲੇਟ ਖੁੱਲ੍ਹਦੇ ਆ ਮਾਮਾ ਜੀ।
ਹਾਂ, ਵੱਡਾ ਕਰ ਦੇ। ਹੂੰ ਹੂੰ ਇਹ ਆਈਕਨ ਲਾਰਜ ਕਰ ਦੇ,
ਇਹ 'ਤੇ ਮੈਂ ਆਈਕਨ ਲਾਰਜ ਕਰ ਦਿੰਦਾ।
ਇਹ ਲਾਰਜ ਆਈਕਨ ਕਰ ਦੇ, ਇਹ ਆ ਲਾ।
ਆਹ ਸੀ ਮਾਮਾ ਜੀ ਆਹ ਵਾਲਾ ਡਿਜ਼ਾਈਨ ਅਤੇ ਆਹ ਵਾਲਾ, ਇਹ ਉੱਪਰ ਨੂੰ ਚੜ੍ਹਦੀਆਂ ਵੇਲਾਂ।
ਹੂੰ ਹੂੰ
ਆਹ ਵਾਲਾ ਥੋੜ੍ਹਾ ਜਿਹਾ ਨਾ ਧੁੰਦਲਾ ਹੋ ਗਿਆ ਇਹ।
ਕਿੰਨੇ ਬਣ ਗਏ ਆਪਣੇ ਕੋਲ ਟੋਟਲ ਹੁਣ, ਕਿੰਨੇ ਡਿਜ਼ਾਈਨ ਪਏ? ਆਹ ਆਹ ਕਿੰਨਾ ਸੋਹਣਾ ਓਏ,
ਹਾਂਜੀ ਹਾਂਜੀ ਹਾਂਜੀ
ਹੈਂ। ਇਸ ਆ ਆ ਆ ਕਿੰਨਾ ਵਧੀਆ ਆ, ਜਿਵੇਂ ਪੁਰਾਣੀਆਂ ਉਹ ਤੇ ਨਹੀਂ ਹੁੰਦਾ ਸੀ, ਪੁਰਾਣੀਆਂ ਫਲ
ਹਾਂਜੀ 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 ਮਾਮਾ ਜੀ।
ਚਾਦਰਾਂ ਤੇ ਡਿਜ਼ਾਈਨ ਹੁੰਦੇ ਸੀਗੇ, ਸਰਾਣਿਆਂ ਚਾਦਰਾਂ ਤੇ। ਆਹ ਦੇਖੋ, ਆਹ ਆਹ ਦੇਖੋ, ਆਹ ਤੋਤੇ ਵਾਲਾ।
ਹਾਂਜੀ ਹਾਂਜੀ। ਇਹ ਮਾਮਾ ਜੀ ਆਪਣੀ ਵੀਡੀਓ ਤੋਂ ਬਾਅਦ ਆਹ ਵਾਲੇ ਡਿਜ਼ਾਈਨ ਵੀ ਮੰਗੇ ਸੀ ਅਤੇ ਹੋਰ ਬਾਕੀ ਦੇ ਇਹ ਮੈਂ ਅੱਡ ਫੋਲਡਰ ਬਣਾਤਾ ਸੀ, ਬਾਕੀ ਦੇ ਡਿਜ਼ਾਈਨ ਆਪਣੇ ਇਹ 'ਚ ਆ।
ਹੂੰ ਹੂੰ
ਖੜ੍ਹ ਜਾਂਦਾ ਥੋੜ੍ਹਾ ਜਿਹਾ, ਮੈਂ ਸੋਫਟਵੇਅਰ ਬਾਹਲੇ ਖੁੱਲ੍ਹੇ ਹੋਏ ਨਾ, ਉਹ ਮੈਂ ਬੰਦ ਕਰਦਾ ਸਾਰੇ।
ਹੂੰ ਇੱਕ ਮਿੰਟ, ਕੋਈ ਨਾ ਕੋਈ ਨਾ, ਚੱਲਦੀ ਜੀ ਕਰਦੇ ਬੰਦ।
ਹਾਂ ਹਾਂਜੀ ਹਾਂਜੀ।
ਆਹ ਡਿਜ਼ਾਈਨ
ਮੈਂ ਦੂਰੀ ਵਾਰੀ ਖੋਲ੍ਹ ਲੈਣਾ ਦਿਸ ਪੀ ਸੀ। ਆਹ ਵਾਲਾ ਸੋਫਟਵੇਅਰ ਆ ਆਹੀ ਆ ਮਾਮਾ ਜੀ ਮਸ਼ੀਨ ਵਾਲਿਆਂ ਦਾ ਤਾਂ।
ਹੂੰ
ਇਹ ਵਾਲੇ ਤਾਂ ਮਾਮਾ ਜੀ ਮਤਲਬ ਵੀ ਆਪਾਂ ਕੋਈ ਵੀ ਚੀਜ਼ ਜਿਹੜੀ ਆ ਪੈਨ ਡਰਾਈਵ 'ਚ ਪਾ ਸਕਦੇ ਹਾਂ, ਸਿਰਫ ਮਤਲਬ ਵੀ ਆਪਣੇ ਨਾ ਫੋਨ ਨਾਲ ਵੀ ਓ ਟੀ ਜੀ ਪਾ ਕੇ ਪੈ ਜਾਂਦੇ ਆ ਡਿਜ਼ਾਈਨ।
ਹੂੰ ਹੂੰ
ਪਰ ਜਿਹੜੀ ਚੀਜ਼ ਆ ਉਹ ਵਾਲੇ ਸੋ ਵੀ ਫੋਨ 'ਚ ਕਈ ਵਾਰੀ ਡਿਜ਼ਾਈਨ ਆਉਂਦੇ ਨਹੀਂ, ਮਸ਼ੀਨ 'ਚ ਸ਼ੋਅ ਹੀ ਨਹੀਂ ਹੁੰਦੇ।
ਹੂੰ
ਅਤੇ ਕਈ ਵਾਰੀ ਮਾਮਾ ਜੀ ਫੋਨ 'ਚ ਜੋ ਸ਼ੋਅ ਨਹੀਂ ਹੁੰਦੇ ਅਤੇ ਡਿਜ਼ਾਈਨ ਆਪਣੇ ਨਾ,
ਹੂੰ ਹੂੰ ਹੂੰ
ਉਹ ਚੀਜ਼ ਫਿਰ ਆਪਾਂ ਲੈਪਟੋਪ ਰਾਹੀਂ ਪਾਉਂਦੇ ਹਾਂ, ਕਈ ਵਾਰੀ ਲੈਪਟੋਪ ਰਾਹੀਂ ਵੀ ਨਹੀਂ ਸ਼ੋਅ ਹੁੰਦੇ। ਫਿਰ ਆਪਾਂ ਨੂੰ ਐਂਡ 'ਤੇ ਆ ਕੇ ਇੱਕ ਚਾਰਾ ਰਹਿ ਜਾਂਦਾ ਵੀ ਆਪਾਂ ਨੂੰ ਇਹ ਕਰਨਾ ਪੈਂਦਾ ਗਾ ਇਹ ਵਾਲਾ ਵੀ।
ਹੂੰ ਹੂੰ ਹੂੰ
ਨਹੀਂ ਤਾਂ ਮੈਨੂੰ ਵੀ ਐਂ ਸੀਗਾ ਵੀ ਆਪਾਂ ਕਰਦੇ ਨਹੀਂ ਗੇ, ਵੀ ਆਪਾਂ ਨੂੰ ਕੀ ਲੋੜ ਆ।
ਹੂੰ ਆਪਾਂ ਨੂੰ ਕੀ ਲੋੜ ਆ?
ਹਾਂਜੀ।
ਹਾਂ।
ਅਤੇ ਪਰ ਵੀ ਜਦੋਂ ਲਾਸਟ 'ਤੇ ਮਸ਼ੀਨ ਚੱਕਦੀ ਨਹੀਂ ਉਹ ਮਾਮਾ ਜੀ, ਜਿਵੇਂ ਹੁਣ ਸੋਫਟਵੇਅਰ ਅਗਾਂਹ ਬਣਾਈ ਜਾਂਦਾ ਮੈਂ, ਜਿਹੜਾ ਸੋਫਟਵੇਅਰ ਹੁਣ ਬਣਾ ਲਿਆ, ਫਿਰ ਉਹ 'ਚ ਨੈੱਟ ਤੋਂ ਸਿੱਧਾ ਹੀ ਪਾ ਦਿਆ ਕਰਨੇ ਆ ਡਿਜ਼ਾਈਨ।
ਹੂੰ ਹੈਂ।
ਹਾਂਜੀ
ਜਿਹੜਾ ਜਿਹੜਾ ਗਾਂਹ ਸੌਫਟਵੇਅਰ ਬਣ ਰਿਹਾ, ਉਹਦੇ 'ਚ ਇਹਦੇ ਨਾਲੋਂ, ਤੇਰੇ ਵਾਲੇ ਨਾਲੋਂ ਕੀ ਵੱਡਾ ਅਪਡੇਟ ਆ ਜਾਊਗਾ ਕੋਈ, ਜਿਹੜਾ ਹੁਣ ਪਹਿਲਾਂ ਵਾਲੇ ਨਾਲੋਂ?
ਹਾਂ ਹਾਂਜੀ ਹਾਂਜੀ ਹਾਂਜੀ।
ਹੂੰ ਆ ਜਾਓ, ਇੱਧਰ ਦੀ ਦਿਖਾ ਦੇ ਹੋਰ।
ਹਾਂ, ਆਹ ਸੀ ਮਾਮਾ ਜੀ ਡਿਜ਼ਾਈਨ, ਆਹ ਵਾਲਾ ਡਿਜ਼ਾਈਨ, ਆਹ ਵਾਲਾ।
ਆਹ ਆਹ ਬਹੁਤ ਬਣੇ ਪਏ, ਆਹ ਦੇਖੋ ਲਓ।
ਆਹ ਦੇਖੋ ਮਾਮਾ ਜੀ, ਇਹ ਮਤਲਬ ਵੀ ਜਿਵੇਂ ਵੱਡੇ ਚਾਰੇ ਪਾਸੇ ਪੈਣਾ ਗਾ, ਜਿਵੇਂ ਪਾਕਿਸਤਾਨੀ ਸੂਟ ਹੁੰਦੇ ਆ, ਉਸ ਚੀਜ਼ ਉਹ ਚੀਜ਼ ਹੈ ਇਹ।
ਹੂੰ ਹੂੰ
ਇਹ ਮਤਲਬ ਫੁੱਲ ਸੂਟ ਦੀ ਪਿੱਕ ਵੀ ਜੇ ਮੇਰੇ ਕੋਲ ਪਈ ਹੋਊਗੀ ਤਾਂ ਮੈਂ ਦਿਖਾ ਦਿੰਦਾ।
ਹੂੰ ਹੂੰ
ਇਹ ਮਤਲਬ ਵੀ ਪੂਰਾ ਫੁੱਲ ਸੂਟ ਸੀ, ਉਹਦਾ ਡਿਜ਼ਾਈਨ ਚੱਕ ਕੇ ਉੱਥੋਂ ਬਣਾਇਆ। ਆਹ ਜਿਵੇਂ ਮਾਮਾ ਜੀ ਗੱਦੀ ਵਾਲਾ ਡਿਜ਼ਾਈਨ, ਆਹ ਝੰਡੇ ਵਾਲਾ।
ਹੂੰ ਆ ਆ ਆ ਆ ਤਾਂ ਉਹ ਝੰਡਾ ਨੀਗਾ ਜਿਹੜਾ ਆਪਣੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵਾਲਾ ਝੰਡਾ, ਉਹੀ ਆ ਨਾ ਇਹ?
ਹਾਂਜੀ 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 ਮਾਮਾ ਜੀ, ਉਹੀ ਝੰਡਾ। ਹਾਂਜੀ
ਹਾਂ, ਇਹ ਇਹ ਕਿਸੇ ਨੇ ਬਣਵਾਇਆ ਆਰਡਰ ਤੇ?
ਹਾਂਜੀ, ਇਹ ਕਿਸੇ ਨੇ ਔਡਰ 'ਤੇ ਬਣਾਇਆ ਸੀ ਅਤੇ ਮੈਂ ਮੈਨੂੰ ਦਸ ਕੁ ਮਿੰਟ ਹੀ ਲੱਗ ਗਏ ਬਣਾਉਣ 'ਚ, ਵੀ ਛੇਤੀ ਵੀ ਬਣ ਜਾ।
ਹਾਂ।
ਐਂ ਫੋਟੋ ਭੇਜ।
ਆ ਸੇ ਆ ਸੇ ਆ ਆ ਆਹ ਆਹ ਚੀਜ਼ ਸੀ, ਅਗਲੇ ਨੇ ਆਹ ਭੇਜੀ ਆ ਤੈਨੂੰ, ਤੂੰ ਆਹ ਬਣਾਤਾ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਮਾਮਾ ਜੀ, ਆਹ ਵਾਲੀ ਫੋਟੋ ਭੇਜੀ ਸੀ ਕਿਸੇ ਨੇ ਮੈਨੂੰ।
ਓਕੇ। ਹਾਂ ਹਾਂ।
ਆਹ ਦੇਖੋ, ਆਹ ਵਾਲਾ ਡਿਜ਼ਾਈਨ ਬਣਿਆ।
ਅੱਛਾ, ਜਿਹਨੇ ਫੋਟੋ ਭੇਜਤੀ ਉਹਦਾ ਆਹ ਡਿਜ਼ਾਈਨ ਕੱਢ ਕੇ ਲਿਆਤਾ।
ਹਾਂਜੀ ਹਾਂਜੀ। ਨਾਲੇ ਉਹ ਇੰਨੀ ਛੋਟੀ ਫੋਟੋ ਸੀ, ਮਤਲਬ ਕਲੀਅਰ ਵੀ ਨਹੀਂ ਦਿਖਦਾ ਸੀ, ਪਰ ਤਾਂ ਵੀ ਮਤਲਬ ਸੋਫਟਵੇਅਰ ਹੀ ਇੰਨਾ ਫਾਸਟ ਆ ਵੀ ਉਹ ਚੀਜ਼ ਨੂੰ ਛੇਤੀ ਚੱਕ ਲੈਂਦਾ, ਉਹ ਚੀਜ਼ ਡਿਟੈਕਟ ਕਰਕੇ ਉਵੇਂ ਹੀ ਆਪੇ ਸ਼ੇਪ ਸਹੀ ਹੋਈ ਜਾਂਦੀ ਹੈ।
ਅੱਛਾ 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 ਅੱਛਾ। ਜਿਹੜਾ ਤੇਰਾ ਸੌਫਟਵੇਅਰ ਆ, ਇਹ 'ਚ ਹੱਥੀਂ ਤਾਂ ਆਪਾਂ ਬਣਾ ਸਕਦੇ ਹਾਂ, ਜੇ ਕਿਸੇ ਦੀ ਫੋਟੋ ਆ ਤਾਂ ਫੋਟੋ ਨੂੰ ਵੀ ਕਰ ਸਕਦੇ ਹਾਂ ਆਪਾਂ।
ਹਾਂ ਹਾਂਜੀ ਹਾਂਜੀ ਹਾਂਜੀ। ਇੱਕ ਮਾਮਾ ਜੀ, ਮਤਲਬ ਜੇ ਥੱਲੇ ਓਬਜੈਕਟ ਆ, ਉਸ ਹਿਸਾਬ ਨਾਲ ਆਪਾਂ ਚਲਾਵਾਂਗੇ, ਇੱਧਰਲੀ ਕਲਿੱਕ ਕਰਾਂਗੇ ਜੇ ਆਪਾਂ, ਉਸ ਹਿਸਾਬ ਨਾਲ ਇਹ ਜਾ ਜਾ ਕੇ ਉਹ ਓਬਜੈਕਟ ਨੂੰ ਥੱਲੇ ਡਿਟੈਕਟ ਕਰੂਗਾ, ਉਸ ਹਿਸਾਬ ਨਾਲ ਆਪੇ ਹੀ ਗੋਲ ਰਾਊਂਡ ਹੁੰਦਾ ਜਾਊਗਾ ਕਿ ਕਿੱਧਰ ਨੂੰ ਵੀ ਜਾਣਾ।
ਹੂੰ ਹੂੰ ਅੱਛਾ।
ਉਹ ਓਬਜੈਕਟ ਨੀਚੇ ਵਾਲਾ ਓਬਜੈਕਟ ਡਿਟੈਕਟ ਕਰਦਾ, ਭਾਵੇਂ ਆਪਾਂ ਸਿੱਧੀ ਲਾਈਨ ਲਾ ਦਈਏ, ਜੇ ਓਬਜੈਕਟ ਗੋਲ ਆ ਤਾਂ ਉਹ ਗੋਲ ਹੀ ਬਣੂਗਾ।
ਹੂੰ
ਐਂ ਨਹੀਂ ਗਾ ਮਤਲਬ ਵੀ ਉਹ ਟੇਢਾ ਮੇਢਾ ਚਲਿਆ ਜਾਊਗਾ, ਜਾਂ ਆਪਾਂ ਜੇ ਸਿੱਧੀ ਲਾਈਨ ਲਾਈਏ ਤਾਂ ਸਿੱਧੀ ਹੀ ਹੋਊਗੀ।
ਓਕੇ
ਉਹਨੇ ਆਪੇ ਡਿਟੈਕਟ ਕਰਕੇ ਉਸ ਹਿਸਾਬ ਨਾਲ ਹੋ ਜਾਣਾ। ਇੱਕ ਮਾਮਾ ਜੀ, ਜਿਹੜੀ ਸਭ ਤੋਂ ਜ਼ਿਆਦਾ ਮੇਨ ਗੱਲ ਵੀ ਆਪਾਂ ਕੋਈ ਵੀ ਓਬਜੈਕਟ ਲਾ ਰਹੇ ਹਾਂ, ਉਸ ਹਿਸਾਬ ਨਾਲ ਥੱਲੇ ਫੋਟੋ ਆਟੋਮੈਟਿਕ ਖਿਸਕਦੀ ਆ, ਭਾਵੇਂ ਆਪਾਂ ਲੋਕ ਕਰੀ ਹੋਵੇ, ਉਹ ਫੋਟੋ ਆਪੇ ਉਹ ਪੋਜੀਸ਼ਨ ਲੈਂਦੀ ਹੈ ਜਿੱਥੇ ਆਪਣੇ ਓਬਜੈਕਟ ਲੱਗੇ ਹੁੰਦੇ ਆ, ਵੀ ਇੱਧਰ ਉੱਧਰ ਡਿਜ਼ਾਈਨ ਨਾ ਹਿੱਲ ਜੇ।
ਜੀ। ਹੂੰ ਹੂੰ
ਆਟੋਮੈਟਿਕ ਫੋਟੋ ਨੇ ਇੱਧਰ ਉੱਧਰ ਖਿਸਕਣਾ। ਜੇ ਆਪਾਂ ਜ਼ੂਮ ਕਰਕੇ ਮੂਵਮੈਂਟ ਦੇਖੀਏ ਇਹਦੀ ਵੀ, ਊਂ ਤਾਂ ਜੇ ਜ਼ੂਮ ਆਊਟ ਹੁੰਦਾ ਉਦੋਂ ਤਾਂ ਆਪਾਂ ਨੂੰ ਦੀਂਦੀ ਨਹੀਂ, ਕਿਉਂਕਿ ਉਹ ਮਾੜਾ ਮਾੜਾ ਕੱਪੜਾ ਕਿਤੇ ਖਿੱਚ ਦਿੰਦੀ ਦਿੰਦਾ ਸੋਫਟਵੇਅਰ, ਕਿਤੇ ਇਕੱਠਾ ਕਰ ਦਿੰਦਾ ਕੱਪੜਾ।
ਹੂੰ ਆਪਾਂ ਨੂੰ ਪਤਾ ਨਹੀਂ ਲੱਗਦਾ। ਹੂੰ ਹੂੰ
ਉਹ ਚੀਜ਼ ਨਾ ਮਤਲਬ ਵੀ ਜਿਵੇਂ ਆਪਾਂ ਦੋ ਆਹ ਵਾਲੇ ਫੁੱਲ ਹੀ ਦੋ ਲਾਤੇ ਇੱਥੇ, ਜਦੋਂ ਇਹ ਦੋ ਫੁੱਲ ਲਾਤੇ ਮਾਮਾ ਜੀ, ਇਹਨਾਂ ਦੇ ਵਿੱਚ ਜੇ ਕੱਪੜੇ ਦੀ ਬਾਹਲੀ ਥਾਂ ਪਈ ਆ ਤੇ ਫੁੱਲ ਕੱਪੜੇ 'ਚ ਦੋਹੇ ਨੇੜੇ ਨੇੜੇ ਆ, ਆਪਣੇ ਤੋਂ ਦੂਰ ਦੂਰ ਲੱਗ ਗਏ, ਉਹ ਕੱਪੜੇ ਨਹੀਂ ਜਾਂ ਤਾਂ ਖੁੱਲ੍ਹ ਜਾਣਾ ਗਾ, ਜਾਂ ਇਹਨਾਂ ਨੇ ਉਹਦੇ ਕੋਲ ਜਾ ਵੜਨਾ, ਜਾਂ ਉਹਨੇ ਭੀੜਾ ਹੋ ਜਾਣਾ।
ਹੂੰ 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 ਹੂੰ
ਵੀ ਬਸ ਤੁਸੀਂ ਭਾਵੇਂ ਜਿੱਥੇ ਮਰਜ਼ੀ ਲਾ ਦਿਓ, ਵੀ ਮਤਲਬ ਥੋੜ੍ਹਾ ਬਹੁਤਾ ਨਾਲ ਲੱਗਦਾ ਹੋਣਾ ਚਾਹੀਦਾ, ਉਹ ਚੀਜ਼ ਨੂੰ ਚੱਕ ਲੈਂਦਾ।
ਹੂੰ
ਹਾਂਜੀ, ਇੱਕ ਮਾਮਾ ਜੀ ਹੋਰ ਡਿਜ਼ਾਈਨ ਇੱਥੇ ਵੀ ਪਏ ਆ, ਮੈਂ ਕੱਢ ਕੇ ਇੱਕ ਤਾਂ ਇੱਥੇ ਫੋਲਡਰ ਸੀ ਆਹ ਵਾਲਾ ਮਾਮਾ ਜੀ, ਨਿਊ ਫੋਲਡਰ, ਇਹ 'ਚ ਬਹੁਤ ਸਾਰੇ ਡਿਜ਼ਾਈਨ ਪਏ ਆ ਇਹਦੇ।
ਹੂੰ ਹੂੰ ਓਏ ਹੋਏ ਹੋਏ ਹੋਏ, ਆਹ ਤਾਂ ਲਕੋਈ ਬੈਠਾ ਸੀ ਯਾਰ।
ਹਾਂਜੀ ਹਾਂਜੀ ਮਾਮਾ ਜੀ।
ਫੁੱਲ ਜਿਹਾ ਕਿੰਨਾ ਸੋਹਣਾ।
ਉਹ ਦੇਖਿਓ ਤਿਤਲੀ ਤਿਤਲੀ ਵਾਲੀ।
ਆਹ ਕਿੰਨਾ ਸੋਹਣਾ ਯਾਰ।
ਹਾਂਜੀ
ਪੰਜ ਸੌ ਵਾਲੇ ਸੂਟ ਨੂੰ ਯਾਰ ਜਾਣੇ ਦਾ ਪੰਜ ਹਜ਼ਾਰ ਵਾਲਾ ਬਣਾ ਸਕਦਾ ਲੈ। ਹੁਣ ਆਹ ਗਲੇ ਦਾ ਡਿਜ਼ਾਈਨ ਆ ਲੈ।
ਹਾਂਜੀ ਮਾਮਾ ਜੀ।
ਹੂੰ
ਹਾਂਜੀ, ਮਤਲਬ ਵੀ ਇਹ ਮਾਮਾ ਜੀ ਅੱਡ ਅੱਡ ਫੋਲਡਰ 'ਚ ਮਤਲਬ ਵੀ ਮੈਂ ਨਾ ਸੈੱਟ ਕਰ ਲੈਂਦਾ ਹੁੰਦਾ, ਕਿਉਂਕਿ ਜਦੋਂ ਕੇਰਾਂ ਵੱਧ ਔਡਰ ਹੋ ਜਾਣ ਫਿਰ ਮੈਂ ਕੋਈ ਵੀ ਨਾਮ ਰੱਖ ਕੇ ਸੇਵ ਕਰ ਦਿੰਦਾ, ਫਿਰ ਮਗਰੋਂ ਮੈਂ ਸਹੀ ਕਰ ਲੈਣਾ ਹੁੰਦਾ ਉਹਨਾਂ ਦੇ ਨਾਮ, ਮਤਲਬ ਵੀ ਇਕੱਠੇ ਹੀ ਸਿਲੈਕਟ ਕਰਕੇ ਵਨ ਟੂ ਥ੍ਰੀ ਫੋਰ ਕਰ ਦਿੰਦਾ ਹੁੰਦਾ ਮਤਲਬ ਵੀ।
ਸਿਰਾ ਗੱਲਬਾਤ। ਹੂੰ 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 ਲੈ ਦੇਖ ਓਏ ਮਨਜਿੰਦਰਾ,
ਹਾਂਜੀ,
ਠੀਕ
ਮੜੇ ਪਏ ਆ ਯਾਰ, ਆਹ ਤਾਂ ਯਾਰ ਕਮਾਲ ਕੀਤੀ ਪਈ ਆ ਯਾਰ ਤੇਰੀ।
ਛਾਤੀ ਛੂਤੀ ਤੇ ਕੁੜਤੇ ਪਜਾਮੇ ਤੇ ਬਣਾਉਣਾ ਹੋਵੇ।
ਹਾਂ, ਉਹੀ ਤਾਂ ਗੱਲ ਆ ਯਾਰ। ਮਨਜਿੰਦਰਾ, ਮੈਂ ਤੈਨੂੰ ਅਗਲੀ ਵੀਡੀਓ 'ਚ ਵੀ ਕਿਹਾ ਸੀ ਵੀ ਟੈਟੂ ਨਾ ਬਣਾ ਲਈਏ ਤੂੰ।
ਸਹੀ ਗੱਲ ਹੈ।
ਇੱਕ ਮਾਮਾ ਜੀ ਜਿਹੜੇ ਡਿਜ਼ਾਈਨ ਆਪਾਂ ਨਾਲ ਵੀ ਦੇਣੇ ਆ ਸੋਫਟਵੇਅਰ ਦੇ, ਉਹ ਵੀ ਸੋਫਟਵੇਅਰ ਦੇ ਵਿੱਚੋਂ ਕੱਢ ਦਾਂਗੇ।
ਆਹ ਸੀ ਪਿਸਤੌਲ। ਹੂੰ
ਇਹ ਪਿਸਤੌਲ ਵਰਗੀਆਂ ਚੀਜ਼ਾਂ ਦਾ ਮਾਮਾ ਜੀ ਆਟੋ ਹੀ ਹੋ ਜਾਂਦੀਆਂ, ਮਤਲਬ ਆਪਾਂ ਫੋਟੋ ਲਾਈ ਅਤੇ ਉਹ ਚੀਜ਼ ਦੀ ਸੈਟਿੰਗ ਕਰੀ ਮਾੜੀ ਮੋਟੀ, ਆਟੋ ਹੋ ਜਾਂਦੀ ਹੈ।
ਹੂੰ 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 ਅੱਛਾ, ਡੀ ਸੌਫਟਵੇਅਰ ਦੇ ਵਿੱਚ।
ਹੂੰ ਹਾਂਜੀ, ਜਿਵੇਂ ਮਾਮਾ ਜੀ ਉਹਨਾਂ ਨੇ ਵੀ ਆਪਣੀ ਕੱਲ੍ਹ ਗੱਲ ਹੋਈ ਸੀ ਉਹਨਾਂ ਨਾਲ, ਅਤੇ ਉਹਨਾਂ ਨੇ ਵੀ ਫੋਟੋ ਦੇਖ ਲਓ ਕਿੰਨੀ ਸੋਹਣੀ।
ਹੂੰ ਬੰਦੇ ਬੰਦੇ ਦੀ ਫੋਟੋ ਬਣਾਈ ਆ ਉਹਨਾਂ ਨੇ।
ਹਾਂਜੀ ਹਾਂਜੀ, ਮ ਹਜੇ ਮਾਮਾ ਜੀ ਦਿਨ ਉਹਨਾਂ ਨੂੰ ਤਿੰਨ ਚਾਰ ਹੀ ਹੋਏ ਆ ਸਿੱਖਦਿਆਂ ਨੂੰ।
ਬੰਦਿਆਂ ਨੇ ਬਾਪੂ ਦੀ ਫੋਟੋ ਬਣਾਉਣੀ ਸੀ, ਬਾਪੂ ਦੀ ਫੋਟੋ ਬਣਾ ਲਈ। ਸਿਰਾ ਗੱਲਬਾਤ ਆ, ਨੈਕਸਟ ਲੈਵਲ ਬੰਦਾ ਹੈ।
ਹਾਂਜੀ, ਵੀ ਮਾਮਾ ਜੀ ਉਹਨਾਂ ਨੇ ਤਿੰਨ ਦਿਨਾਂ 'ਚ ਵੀ ਆਪਣੇ ਸੋਫਟਵੇਅਰ ਦੀ ਮਦਦ ਨਾਲ ਤਿੰਨ ਦਿਨਾਂ 'ਚ ਹੀ ਇੰਨਾ ਸੋਹਣਾ ਡਿਜ਼ਾਈਨ ਕਰ ਲਿਆ।
ਉਰੇ ਆ ਮਨਜਿੰਦਰ ਇੱਧਰ। ਹੂੰ ਹੂੰ ਹੂੰ
ਉਹ ਸੀ ਮਾਮਾ ਜੀ, ਮਤਲਬ ਵੀ ਇਹਨਾਂ ਦੇ ਅੱਡ ਅੱਡ ਮੈਂ ਉਹ ਕਰੇ ਹੋਏ ਆ ਫੋਲਡਰ।
ਹੂੰ
ਆ ਜਿਵੇਂ ਕ੍ਰੋਸ ਸਟਿਚ ਆ ਗਈ ਆਪਣੀ, ਇਹ ਇਹ ਵਾਲੀ ਦਾ ਅੱਡ ਟਾਂਕਾ ਪਾਇਆ ਗਾ ਸੋਫਟਵੇਅਰ 'ਚ।
ਹੂੰ
ਇਹ ਕਿਸੇ ਸੋਫਟਵੇਅਰ 'ਚ ਕਈਆਂ 'ਚ ਹੋਊਗਾ, ਪਰ ਜਿਹੜੇ ਹੁਣ ਕਈ ਕੰਪਨੀਆਂ 'ਚ ਉਹਨਾਂ 'ਚ ਹੈ ਨਹੀਂ ਗਾ।
ਹੂੰ
ਇਹ ਉਹਨਾਂ ਨੂੰ ਲਾਈਨਾਂ ਲਾ ਲਾ ਕੇ ਹੀ ਕਰਨੀ ਪੈਂਦੀ ਹੈ ਕ੍ਰੋਸ ਸਟਿਚ, ਪਰ ਆਪਣੇ ਸੋਫਟਵੇਅਰ 'ਚ ਕ੍ਰੋਸ ਸਟਿਚ ਦਾ ਅੱਡ ਅੱਡ ਟਾਂਕਾ ਗਾ।
ਹੂੰ ਹੂੰ
ਆਪਾਂ ਕੋਈ ਵੀ ਡਿਜ਼ਾਈਨ ਬਣਾਵਾਂਗੇ, ਉਹਨੂੰ ਕ੍ਰੋਸ ਸਟਿਚ ਵਾਲੇ ਟਾਂਕੇ 'ਚ ਲਾ ਦਾਂਗੇ, ਆਹੀ ਚੀਜ਼ ਬਣ ਜੂ। ਜਿਵੇਂ ਕ੍ਰੋਸ ਸਟਿਚ ਹੁੰਦੀ ਆ, ਇਹ ਆਪਣੇ ਪੈਂਦੀਆਂ ਹੁੰਦੀਆਂ ਇਹ ਵੀ ਕਿਸੇ ਚੀਜ਼ਾਂ ਦੇ, ਮਤਲਬ ਵੀ ਇਹ ਸੂਟ 'ਤੇ ਤਾਂ ਘੱਟ ਪੈਂਦੀਆਂ ਗੀਆਂ, ਊਂ ਗੱਦੀਆਂ ਵਗੈਰਾ 'ਤੇ ਵੱਧ ਪੈ ਜਾਂਦੀ ਹੈ ਇਹ ਚੀਜ਼।
ਹੂੰ
ਵੀ ਜਿਵੇਂ ਹੈਂਡ ਵਰਕ 'ਚ ਵੀ ਅਸੀਂ ਕ੍ਰੋਸ ਸਟਿਚ ਲਾਉਂਦੇ ਹੁੰਦੇ ਆਪਾਂ, ਉਹ ਚੀਜ਼ ਆ।
ਹੂੰ ਯਾਰ ਸਿਰਾ ਯਾਰ, ਸਾਡੇ ਬੰਦੇ ਨਾਲ ਦਾ ਕੋਈ ਦੁਨੀਆ ਤੇ ਬੰਦਾ ਨਹੀਂ ਜੰਮਿਆ।
ਆਹ ਦੇਖੋ ਮਾਮਾ ਜੀ, ਥ੍ਰੀ ਡੀ ਥ੍ਰੀ ਡੀ ਚੀਜ਼।
ਇੱਧਰ ਦੇਖ, ਘਰ ਗੱਲ ਥ੍ਰੀ ਡੀ ਬਣਾਏ ਆ। ਇਹ ਵੀ ਮਸ਼ੀਨ ਆਈ ਚੱਕੂਗੀ ਥ੍ਰੀ ਡੀ।
ਹਾਂਜੀ ਹਾਂਜੀ ਹਾਂਜੀ।
ਦੇਖ ਯਾਰ, ਡਿਜ਼ਾਈਨਰ ਵੀ ਕਿੱਡਾ ਤਕੜਾ। ਗੱਲ ਇਹ ਨਹੀਂ ਇਕੱਲਾ ਸੌਫਟਵੇਅਰ ਇੰਜੀਨੀਅਰ ਆ, ਡਿਜ਼ਾਈਨਰ ਵੀ ਦੇਖੋ ਕਿੱਡਾ ਤਕੜਾ ਬੰਦਾ।
ਹੋਰ ਵੀ ਹੈ ਜੀ ਮਾਮਾ ਜੀ ਮਤਲਬ।
ਦੇਖ ਗੁਰਮੀਤ, ਦੀਂਦੇ ਤੈਨੂੰ ਡਿਜ਼ਾਈਨ ਬਣਾਏ ਹੈਂ?
ਆਹ ਸੀ ਮਾਮਾ ਜੀ। ਬਾਕੀ ਮਾਮਾ ਜੀ, ਜਿਹੜੇ ਸੌਫਟਵੇਅਰ ਦੇ ਨਾਲ ਏ ਆਈ ਨੇ ਬਣਾਏ ਆ, ਉਹ ਵੀ ਨਹੀਂ ਤਾਂ ਆਪਾਂ ਦਿਖਾ ਦਾਂਗੇ ਵੀ ਉਹ ਵੀ ਉਹ ਮਤਲਬ ਵੀ ਸੌਫਟਵੇਅਰ ਉਹ ਆਪਾਂ ਖੁਦ ਨਹੀਂ ਬਣਾਏ, ਉਹ ਏ ਆਈ ਨੇ ਹੀ ਬਣਾਏ ਆ ਸਾਰੇ।
ਹੂੰ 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 ਹੂੰ
ਅਤੇ ਉਹ ਵੀ ਇੰਨੇ ਸੋਹਣੇ ਆ ਨਾ, ਮਤਲਬ ਲੋਗੋ ਵਗੈਰਾ ਗਏ, ਉਹ ਆਪਣੇ ਸੌਫਟਵੇਅਰ ਦੇ ਨਾਲ ਹੀ ਮਿਲਣਗੇ ਜਿਹੜਾ ਵੀ।
ਉਹ ਮੈਂ ਮੈਂ ਸਮਝ ਗਿਆ, ਉਹ ਜਿਹੜੇ ਤੂੰ ਦਿਖਾਏ ਸੀ ਆਪਾਂ ਜਿਹਨਾਂ ਨੂੰ ਵੇਚਿਆ ਸੌਫਟਵੇਅਰ, ਉਹਨਾਂ ਨੂੰ ਦਿਖਾਏ ਆ।
ਹਾਂਜੀ ਹਾਂਜੀ ਹਾਂਜੀ।
ਆਉਣ ਵਾਲੇ ਸਮੇਂ 'ਚ ਜਲਦੀ ਮੈਂ ਜਿਹੜੇ ਸੌਫਟਵੇਅਰ ਬੰਦੇ ਖਰੀਦਿਆ ਕਰਨਗੇ, ਉਹਨਾਂ ਦੀ ਐਡਵਰਟਾਈਜ਼ ਤਾਂ ਕਰਨੀ, ਉਹ ਬੰਦੇ ਵੀ ਸਾਹਮਣੇ ਲੈ ਕੇ ਆ ਰਿਹਾ ਮੈਂ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਤੋਂ ਸੌਫਟਵੇਅਰ ਖਰੀਦਿਆ। ਸਾਡੇ ਕੋਲ ਤਿੰਨ ਸੌਫਟਵੇਅਰ ਆ ਜਿਹੜੇ ਬੁੱਕ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਸਾਡੇ ਤੋਂ ਆਲਰੇਡੀ ਲੈ ਗਿਆ, ਜਿਹੜਾ ਚਾਰ ਰਨ ਹੋ ਗਿਆ।
ਆਹ ਦੇਖੋ ਮਾਮਾ ਜੀ।
ਜਿੰਨੇ ਵੀ ਪਹਿਲੇ ਦਸ ਕਸਟਮਰ ਸਾਡੇ ਤੋਂ ਫ੍ਰੀ ਐਡਵਰਟਾਈਜ਼ਮੈਂਟ ਕਰਾਉਣਾ ਚਾਹੁੰਦੇ ਆ ਤੇ ਸੌਫਟਵੇਅਰ ਖਰੀਦੋ। ਹਾਂ, ਇੱਕ ਗੱਲ ਆ, ਪੈਸਾ ਤੁਸੀਂ ਕੋਈ ਨਹੀਂ ਐਡਵਾਂਸ ਪਾਉਣਾ। ਜਦੋਂ ਅਸੀਂ ਤੁਹਾਨੂੰ ਸੰਤੁਸ਼ਟ ਕਰਾਤਾ, ਅਸੀਂ ਪੈਸੇ ਉਦੋਂ ਲਵਾਂਗੇ।
ਹਾਂਜੀ
ਤੁਹਾਨੂੰ ਕੋਲੇ ਬਹਾ ਕੇ ਤੁਸੀਂ ਕਹਿਤਾ ਅਸੀਂ ਸੰਤੁਸ਼ਟ ਹਾਂ, ਚੱਲਦਾ ਦੇਖ ਕੇ।
ਹਾਂਜੀ
ਪਹਿਲਾਂ ਅਸੀਂ ਸਾਡੇ ਲੈਪਟਾਪ ਤੇ ਆਪਾਂ ਚਲਾ ਕੇ ਦਿਖਾ ਦਿਆਂਗੇ, ਉਸ ਤੋਂ ਬਾਅਦ ਤੁਹਾਡੇ 'ਚ ਪਾਵਾਂਗੇ, ਤੁਹਾਡੇ 'ਚ ਪਾ ਕੇ ਤੁਹਾਡੇ ਕੰਪਿਊਟਰ 'ਚ ਚੱਲ ਪਿਆ, ਤੁਸੀਂ ਚਲਾਉਣਾ ਸ਼ੁਰੂ ਕਰਤਾ, ਜਦੋਂ ਤੁਸੀਂ ਕਹਤਾ ਵੀ ਹਾਂ ਸੰਤੁਸ਼ਟ ਹੈ, ਉਦੋਂ ਬਾਅਦ ਅਸੀਂ ਤੁਹਾਡੇ ਤੋਂ ਪੈਸੇ ਲਵਾਂਗੇ।
ਹਾਂਜੀ ਹਾਂਜੀ ਹਾਂਜੀ। ਉਹਨਾਂ ਦਾ ਵੀ।
ਐਂ ਨਹੀਂ ਵੀ ਅਸੀਂ ਤੁਹਾਡੇ ਤੋਂ ਫੋਨ ਤੇ ਪੈਸੇ ਪਵਾ ਲਏ ਤੇ ਮੁੜ ਕੇ ਅਸੀਂ ਕਹੀ ਜਾਈਏ ਸੌਫਟਵੇਅਰ ਉੱਧਰੋਂ ਆਉਂਦਾ ਤੇ ਉੱਧਰੋਂ ਜਾਂਦਾ ਤੇ ਇੱਧਰੋਂ, ਐਂ ਨਹੀਂ। ਪਹਿਲਾਂ ਤੁਹਾਨੂੰ ਚੀਜ਼ ਮਿਲੂਗੀ, ਜੇ ਤੁਹਾਡੀ ਯੈਸ ਆ ਤਾਂ ਅਸੀਂ ਤੁਹਾਡੇ ਤੋਂ ਪੈਸੇ ਲੈ ਲਾਂਗੇ, ਜੇ ਤੁਹਾਡੀ ਨੋ ਆ ਤਾਂ ਤੁਹਾਡੇ ਕੰਪਿਊਟਰ 'ਚੋਂ ਅਸੀਂ ਸੌਫਟਵੇਅਰ ਡਿਲੀਟ ਕਰਕੇ ਤੁਹਾਨੂੰ ਕਹਿ ਦਾਂਗੇ ਵੀ ਮਾਫੀ ਚਾਹੁੰਦੇ ਅਸੀਂ ਤੁਹਾਡਾ ਸਮਾਂ ਖਰਾਬ ਕਰਨ ਦੀ, ਤੁਸੀਂ ਜਾ ਸਕਦੇ ਆ।
ਹਾਂ ਹਾਂ।